ਪ੍ਰਧਾਨ ਜੀ, ਮੇਰਾ ਮਸਲਾ ਸਾਰੇ ਪਿੰਡ ਦਾ ਸਾਂਝਾ ਮਸਲਾ ਹੈ ਜੀ। ਜਿਵੇਂ ਕਿ ਆਪਾਂ ਬਾਜ਼ਾਰ ਦੇ ਵਿੱਚ ਨੀਲੋ ਬਾਜ਼ਾਰ ਜਾਂਦੇ ਜਾਂ ਪੱਤੀ ਭਲਾਈ 'ਚ ਜਾਂਦੇ, ਸਾਰੀ ਦੁਕਾਨਾਂ ਦਾ ਸਮਾਨ ਬਹੁਤ ਜ਼ਿਆਦਾ ਬਾਹਰ ਪਿਆ ਹੋਇਆ। ਆਪਾਂ ਚਾਹੁੰਦੇ ਹਾਂ ਸਾਰਾ ਦੁਕਾਨਾਂ ਦਾ ਸਮਾਨ ਅੰਦਰ ਲਾਇਆ ਜਾਵੇ, ਜਿਸ ਨਾਲ ਕਿ ਆਮ ਲੋਕਾਂ ਨੂੰ ਸਮੱਸਿਆ ਨਾ ਆਵੇ। ਉਹਦੇ ਨਾਲ ਬਹਿਸ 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 ਦਾ ਮਾਹੌਲ ਬਣ ਜਾਂਦਾ, ਕਈ ਵਾਰ ਲੜਾਈ ਝਗੜਾ ਹੋ ਜਾਂਦਾ ਹੈ। ਅਤੇ ਜਦੋਂ ਵੀ ਆਪਾਂ ਇਹ ਮੁੱਦਾ ਰੱਖਿਆ ਜਾਂ ਆਪਾਂ ਇਹਨੂੰ ਮੁਕੰਮਲ ਕਰਨਾ, ਕੋਈ ਵੀ ਸਾਡਾ ਵੀਰ ਇਹ ਨਾ ਕਹੇ ਮੇਰੇ ਚਾਚੇ ਦੀ ਦੁਕਾਨ ਹੈ, ਮੇਰੇ ਭਰਾ ਦੀ ਦੁਕਾਨ ਆ। ਇਹ ਸਾਰਿਆਂ ਲਈ ਸਾਂਝਾ ਕੰਮ ਹੋਊਗਾ, ਇਹਦੇ ਵਿੱਚ ਕੋਈ ਇੱਕ ਤਰਫਾ ਕੰਮ ਨਹੀਂ ਹੋਊਗਾ ਜੀ। ਇਸ ਮੁੱਦੇ ਨੂੰ ਤੁਸੀਂ ਜ਼ਰੂਰ ਛੇੜੋ ਜਲਦੀ ਤੋਂ ਜਲਦੀ, ਜਿਸ ਨਾਲ ਆਮ ਲੋਕਾਂ ਦੀ ਖੱਜਲ ਖੁਆਰੀ ਖਤਮ ਹੋਵੇ।
ਪ੍ਰਧਾਨ ਜੀ, ਈਓ ਸਾਹਿਬ, ਨਵੇਂ ਬਣੇ ਚੇਅਰਮੈਨ ਬੀਬੀ ਗੁਰਮੀਤ ਕੌਰ ਜੀ, ਐਮ ਸੀ ਸਾਹਿਬਾਨ ਤੇ ਸਾਰੇ ਬਿਲਗੇ ਦੇ ਪਤਵੰਤੇ ਸੱਜਣੋ, ਬਹੁਤ ਖੁਸ਼ੀ ਹੋਈ ਆ ਕਿ ਵੱਖ-ਵੱਖ ਵਿਸ਼ਿਆਂ ਤੇ ਗੱਲਾਂ ਬਾਤਾਂ ਹੋਈਆਂ ਔਰ ਬਹੁਤ ਵਧੀਆ ਮਾਹੌਲ ਹੈ। ਉੱਥੇ ਮੈਂ ਵੀ ਇੱਕ ਦੋ ਕੁ ਗੱਲਾਂ ਰੱਖਾਂਗਾ। ਇੱਕ ਤਾਂ ਜਿਹੜਾ ਮੈਂ ਜੋ ਮਹਿਸੂਸ ਕਰਦਾ ਕਿ ਬਈ ਜਿੱਦਾਂ ਭਾਈ ਸਾਹਿਬ ਨੇ ਕਿਹਾ ਬਈ ਸਕੂਲ ਵਿੱਚ ਸਕੂਲ ਵੱਲ ਵਿਸ਼ੇਸ਼ ਤੌਰ 'ਤੇ ਧਿਆਨ ਦੇਣ ਦੀ ਲੋੜ ਹੈ। ਇੱਕ ਤਾਂ ਜਿੱਦਾਂ ਸਾ ਉਹਦੇ ਲਈ ਟੀਚਰ ਸਾਡੇ ਕੋਲ ਬਿਲਕੁਲ ਹੈ ਨਹੀਂ। ਜਿੱਦਾਂ ਵੀ ਹੋ ਸਕਦਾ ਕਮੇਟੀ ਜੇ ਸਮਝੇ, ਮਤਾ ਪਾ ਕੇ ਜਾਂ ਐਮ ਐਲ ਏ ਸਾਹਿਬਾਨ ਨੂੰ ਕਹਿ ਕੇ ਜਾਂ ਜਿੱਥਾਂ ਵੀ ਪਹੁੰਚ ਹੋ ਸਕਦੀ ਆ, ਉਹ ਟੀਚਰ ਸਾਹਿਬਾਨ ਜ਼ਰੂਰ ਆਉਣੇ ਚਾਹੀਦੇ ਆ ਤਾਂ ਕਿ ਕਮਰਸ ਔਰ ਸਾਇੰਸ ਗਰੁੱਪ ਜਿਹੜਾ ਉਹ ਚੱਲਦਾ ਰਹਿ ਸਕੇ। ਠੀਕ ਹੈ ਬਈ ਮੌਜ਼ਜ਼ ਬੰਦਿਆਂ ਨੇ ਪੈਸੇ ਪਾ ਕੇ ਚਾਰ ਸਾਲ ਤੱਕ ਦਾ ਸਮਾਂ ਤਾਂ ਜ਼ਰੂਰ ਲੰਘਾਇਆ, ਪਰ ਕਿੰਨਾ ਕੁ ਸਮਾਂ ਅਸੀਂ ਮੰਗਦੇ ਰਹਾਂਗੇ? ਅਤੇ ਇਸ ਕਰਕੇ ਇੱਧਰ ਵੀ ਜ਼ਰੂਰ ਧਿਆਨ ਦਿੱਤਾ ਜਾਵੇ। ਸੀਨੀਅਰ ਸੈਕੰਡਰੀ ਸਕੂਲ ਲੜਕਿਆਂ ਦੇ, ਮੈਂ ਇੱਕ ਬੱਚਾ ਮੇਰੀ ਦੁਕਾਨ 'ਤੇ ਆਇਆ, ਮੈਂ ਉਹਨੂੰ ਪੁੱਛਿਆ ਵੀ ਬੇਟਾ ਕਿ ਕਿਹੜੀ ਜਮਾਤ 'ਚ ਪੜ੍ਹਦਾ? ਉਹ ਕਹਿੰਦਾ ਜੀ ਮੈਂ ਦਸਵੀਂ 'ਚੋਂ ਹਟ ਗਿਆ। ਮੈਂ ਕਿਹਾ ਅਗਾਂਹ ਕਿਉਂ ਨਹੀਂ ਪੜ੍ਹਿਆ? ਉਹ ਕਹਿੰਦਾ ਜੀ ਉੱਥੇ ਪੜ੍ਹਾਉਂਦਾ ਹੀ ਨਹੀਂ ਕੋਈ ਵੀ। ਮੈਂ ਕਹਿੰਦਾ ਠੀਕ ਆ ਜੀ, ਟੀਚਰ ਹਾਜ਼ਰੀ ਲਾਉਂਦੇ ਆ ਤਾਂ ਧਿਆਨ ਧੂਨ ਕੋਈ ਨਹੀਂ ਦਿੰਦਾ। ਤਾਂ ਮੈਂ ਬਿਲਕੁਲ, ਮੇਰੀ ਇੱਕ ਬੇਨਤੀ ਆ ਕਿ ਹੋ ਸਕੇ ਤਾਂ ਵਿੱਦਿਆ ਲਈ, ਵਿੱਦਿਆ ਦੇ ਖੇਤਰ ਲਈ ਇੱਕ ਕਮੇਟੀ ਬਣੇ, ਸਿਹਤ ਸੇਵਾਵਾਂ ਲਈ ਇੱਕ ਕਮੇਟੀ ਬਣੇ, ਥਾਣੇ ਦੀਆਂ ਜਿਹੜੀਆਂ ਪ੍ਰੋਬਲਮਸ ਆ ਇਹਦੇ ਲਈ ਇੱਕ ਕਮੇਟੀ ਬਣੇ, ਤਾਂ ਸ਼ਾਇਦ ਮੇਰੀ ਸੋਚ ਹੈ ਕੁਝ ਮਸਲਾ ਜਿਹੜਾ ਉਹ ਥੋੜ੍ਹਾ ਬਹੁਤਾ ਹੱਲ ਹੋ ਸਕੇ।
ਲੜਕਿਆਂ ਵਾਲੇ ਵੱਡੇ ਸਕੂਲ ਦੀ ਗੱਲ?
ਇੱਕ ਜਿਹੜੇ ਆਪਣੀਆਂ ਲਾਈਟਾਂ ਲੱਗੀਆਂ, ਉਹਦੇ ਦੁਆਲੇ ਦੁਆਲੇ ਕਈ ਲਾਈਟਾਂ ਦੇ ਜਿਹੜੇ ਦਰੱਖਤ ਹੈ ਉਹ ਕਾਫੀ ਉੱਚੇ ਆ। ਉਹ ਲਾਈਟਾਂ ਬੇਸ਼ੱਕ ਜਗਦੀਆਂ, ਪਰ ਮੈਂ ਅੱਗੇ ਵੀ ਧਿਆਨ 'ਚ ਲਿਆਂਦਾ ਸੀ, ਉਹ ਜੇ ਉਹ ਦਰੱਖਤ ਕਟਵਾ ਦਿੱਤੇ ਸਾਈਡਾਂ ਤੋਂ ਜਾਣ ਤਾਂ ਉਹਦਾ ਫਾਇਦਾ ਹੋ ਸਕਦਾ।
ਇੱਕ ਈਓ ਸਾਹਿਬ ਨਾਲ ਬੈਠ ਕੇ ਮੇਰੇ ਖਿਆਲ ਸਾਲ ਕੁ ਹੋ ਗਿਆ ਹੋਣਾ, ਇੱਕ ਸਾਈਨ ਬੋਰਡ ਲਾਉਣ ਦਾ ਪ੍ਰਪੋਜ਼ਲ ਸੀਗੀ। ਇਹਨੇ ਮੈਨੂੰ ਕਿਹਾ ਵੀ ਚਲੋ ਮੈਂ ਜਿੰਨੀ ਕੁ ਸਮਝ ਮੁਤਾਬਕ ਸੀ ਉਹਦੇ ਮੁਤਾਬਕ ਮੈਂ ਰੋਡ ਜਿਹੜੇ ਉਹ ਇੱਕ ਵਾਰ ਕਰਕੇ ਇਹਨਾਂ ਨੂੰ ਮੈਂ ਉਹ ਸਾਈਨ ਬੋਰਡ ਲਈ ਉਹ ਰਸਤੇ ਸਾਰੇ ਜੋ ਵੀ ਸਰਕਾਰੀ ਹਸਪਤਾਲ ਜੋ ਸੀ ਉਹ ਬਣਾ ਕੇ ਵੀ ਦਿੱਤਾ। ਇਹਨਾਂ ਨਾਲ ਡਿਸਕਸ ਵੀ ਹੋਈ। ਇਹਨਾਂ ਨੇ ਕਿਹਾ ਜੀ ਬਈ ਅਸੀਂ ਛੇਤੀ ਇਹਦੇ 'ਤੇ ਕਰਾਂਗੇ ਗੌਰ, ਪਰ ਉਹ ਹਾਲੇ ਉੱਥੇ ਤੱਕ ਹੀ ਹੈ, ਅਗਾਂਹ ਵਧੀ ਨਹੀਂ ਲੱਗਦੀ ਗੱਲ, ਕਿਉਂਕਿ ਬਾਹਰੋਂ ਜਿਹੜਾ ਕੋਈ ਵੇਲੇ ਕੁਵੇਲੇ ਬੰਦਾ ਆਉਂਦਾ ਉਹਨੂੰ ਉਹਦਾ ਫਾਇਦਾ ਹੋ ਸਕਦਾ ਕਿ ਆਹ ਰੋਡ ਕਿੱਧਰ ਜਾਂਦੀ ਆ, ਉਹ ਰੋਡ ਕਿੱਧਰ ਜਾਂਦੀ ਆ। ਸੋ ਇਸ ਕਰਕੇ ਇਹ ਮੇਰੀ ਬੇਨਤੀ ਆ। ਤੋ ਇਹਨਾਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੀ ਜੱਖੂ ਸਾਹਿਬ ਨੇ ਟੇਕ ਓਵਰ ਕੀਤਾ ਹੈ ਤੇ ਬੀਬੀ ਜੀ ਨੇ ਹਲੇ ਹੁਣੇ ਹੀ ਨਵੀਂ ਅਪਾਇੰਟਮੈਂਟ ਮਿਲੀ ਹੈ। ਸਾਰੇ ਐਮਸੀ ਸਾਹਿਬਾਨ, ਈਓ ਸਾਹਿਬ ਤਾਂ ਸਾਡੇ ਪੁਰਾਣੇ ਸਾਥੀ ਨੇ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਜਿਹੜਾ ਮੇਰਾ ਖਾਸ ਮਸਲਾ ਸੀ ਉਹ ਤਾਂ ਮੀਰੀ ਭਾਈ ਸਾਹਿਬ ਨੇ ਪਹਿਲਾਂ ਹੀ ਲੈ ਲਿਆ। ਮੈਂ ਜੱਖੂ ਸਾਹਿਬ ਦੇ ਪਹਿਲਾਂ ਵੀ ਨੋਟਿਸ ਲਿਆਤਾ ਸੀਗਾ ਕਿ ਜਦੋਂ ਅਸੀਂ ਪਿੰਡ ਤੋਂ ਕਿਸੇ ਪਾਸੇ ਨੂੰ ਨਿਕਲ ਕੇ ਜਾਂਦੇ, ਬੰਦਾ ਤਾਂ ਕੋਈ ਨਜ਼ਰ ਆਵੇ ਜਾਂ ਨਾ ਆਵੇ, ਲੇਕਿਨ ਕੁੱਤੇ ਜ਼ਰੂਰ, ਅਵਾਰਾ ਕੁੱਤੇ ਜ਼ਰੂਰ ਨਜ਼ਰ ਆਉਂਦੇ ਆ। ਜੱਖੂ ਸਾਹਿਬ, ਥੋੜ੍ਹਾ ਜਿਹਾ ਇਸ ਨੂੰ, ਮੈਨੂੰ ਪਤਾ ਕਿ ਇਹ ਵੀ ਚਲੋ ਇੰਨਾ ਸੌਖਾ ਕੰਮ ਨਹੀਂ ਹੈ, ਪ੍ਰਾਇਰਟੀ ਵਾਲਾ ਕੰਮ ਹੈ, ਥੋੜ੍ਹਾ ਜਿਹਾ ਇਹਨੂੰ ਜ਼ਰਾ ਦੇਖੋ ਕਿਉਂਕਿ ਵਾਰਦਾਤ ਹੋ ਜਾਂਦੀਆਂ ਨੇ ਇਹਦੇ ਨਾਲ। ਨੈਕਸਟ, ਸਾਡੇ ਦੋ ਪਿੰਡ ਦੇ ਵਿੱਚ ਗੌਰਮੈਂਟ ਸਕੂਲ ਤੋਂ ਇਲਾਵਾ ਦੋ ਸਕੂਲ ਸਾਡੇ ਵਧੀਆ ਨੇ, ਅਕਾਲ ਅਕੈਡਮੀ ਤੇ ਡੀਏਵੀ। ਜੇ ਅਕਾਲ ਵਾਲੇ ਪਾਸੇ ਨੂੰ ਜਾਂਦੇ ਤਾਂ ਵੀ ਰੋਡ ਦੀ ਬਹੁਤ ਬਦਤਰ ਹਾਲਾਤ ਹੈ, ਜਦੋਂ ਡੀਏਵੀ ਵਾਲੇ ਪਾਸੇ ਨੂੰ ਜਾਂਦੇ ਤਾਂ ਵੀ ਰੋਡ ਦੀ ਬੜੀ ਹੱਦ। ਮੈਨੂੰ ਪਤਾ ਕਿ ਤੁਹਾਡੇ ਕੰਟਰੋਲ 'ਚ ਸਾਰੇ ਚੀਜ਼ ਨਹੀਂ ਹੋ ਸਕਦੀ, ਲੇਕਿਨ ਸ਼ਾਇਦ ਜੇ ਤੁਸੀਂ ਉੱਥੇ ਕੁਝ ਰਿਪੇਅਰ ਕਰਵਾ ਸਕਦੇ ਹੋ, ਤੁਹਾਡੀ ਪ੍ਰੋਵੀਜ਼ਨ 'ਚ ਹੋ ਜਾਵੇ, ਤੇ ਤੁਸੀਂ ਉਹਦੇ ਬਾਰੇ ਜ਼ਰੂਰ ਧਿਆਨ ਦੇ ਦਿਓ। ਇੱਕ ਮੈਂ ਬਹੁਤ ਦੇਰ ਪਹਿਲਾਂ ਜਦੋਂ ਸਾਡੀ ਇਨੋਵੇਟਿਵ ਕਮੇਟੀ ਦੀ ਸ਼ੁਰੂਆਤ ਹੋਈ ਸੀ, ਉਸ ਵੇਲੇ ਇਹੀ ਇੱਕ ਸਲਾਹ ਸੀਗੀ ਦਿੱਤੀ ਕਿ ਅਸੀਂ ਦੋ ਏਕੜ ਦੇ, ਵੈਸੇ ਤਾਂ ਈਓ ਸਾਹਿਬ ਇਸ ਮਾਮਲੇ ਤੋਂ ਬਹੁਤ ਤੇਜ਼ੀ ਨਾਲ ਲੱਗੇ ਨੇ, ਸੀਰੀਅਸਲੀ ਲੈ ਰਹੇ ਨੇ, ਕਿ ਅਸੀਂ ਦੋ ਏਕੜ ਦੀ ਇੱਕ ਅਸੀਂ ਗੁਰੂ ਨਾਨਕ ਦੇਵ ਜੀ ਦੇ ਨਾਮ ਦੇ ਉੱਪਰ ਗੁਰੂ ਨਾਨਕ ਬਗੀਚੀ ਬਣਾ ਦਈਏ ਜਾਂ ਗੁਰੂ ਅਰਜਨ ਦੇਵ ਜੀ ਦੇ ਨਾਮ 'ਤੇ, ਕਿਸੇ ਵੀ ਜਿਸ ਜਿਸ ਤਰ੍ਹਾਂ ਵੀ ਸੂਟੇਬਲ ਹੋ ਜਾਵੇ। ਉਹ ਮੈਨੂੰ ਲੱਗਦਾ ਕਿ ਜਦੋਂ ਸਾਡੀ ਦੋ ਏਕੜ ਦੀ ਬਗੀਚੀ ਬਣ ਜਾਏਗੀ, ਉਹ 'ਚ ਪੇੜ ਜਿਹੜੇ ਅਸੀਂ ਲਗਾਉਣੇ ਆ ਉਹ ਟ੍ਰੈਡੀਸ਼ਨਲ ਪੇੜ ਲਗਾਉਣੇ ਆ, ਨਵੇਂ ਮਾਡਰਨ ਨਹੀਂ ਲਗਾਉਣੇ ਕੋਈ, ਜਿੱਦਾਂ ਪੁਰਾਣੀ ਟਾਹਲੀ। ਹੁਣ ਤੁਸੀਂ ਮੇਰੇ ਖਿਆਲ ਮੈਨੂੰ ਲੱਗਦਾ ਜੇ ਪਿੰਡ 'ਚ ਕੋਈ ਦਾਤਣ ਕਰਨ ਵਾਲਾ ਹੋਵੇ, ਕਿ ਕਹਿੰਦੇ ਮੈਂ ਨਿੰਮ ਦੀ ਦਾਤਣ ਕਰਨੀ ਹੈ, ਤਾਂ ਮੈਨੂੰ ਲੱਗਦਾ ਨਹੀਂ ਵੀ ਕਿਸੇ ਨੂੰ ਇੱਥੇ ਨਿੰਮ ਲੱਭਦੀ ਹੈਗੀ ਹੈ, ਜਾਂ ਕਿੱਕਰ ਦੀ ਦਾਤਣ ਲੱਭਦਾ ਉਹਨੂੰ ਕਿੱਕਰ ਵੀ ਨਹੀਂ ਲੱਭਦੀ ਹੈਗੀ। ਅਤੇ ਅਸੀਂ ਉਹ ਟ੍ਰੈਡੀਸ਼ਨਲ ਪੇੜ ਉਹਨਾਂ ਦੇ ਉਸ ਜਗ੍ਹਾ ਦੇ ਵਿੱਚ ਲਗਾ ਦਈਏ ਕਿ ਜਦੋਂ ਕੋਈ ਤੁਹਾਡਾ ਰਿਲੇਟਿਵ, ਕੋਈ ਭਾਈ ਬੰਧੂ ਆਉਂਦਾ ਹੈ ਤਾਂ ਅਸੀਂ ਉਹਨੂੰ ਲੈ ਕੇ ਚੱਲੀਏ। ਅਤੇ last but not the least, ਹੁਣ ਅਸੀਂ ਸਾਰੇ ਇੱਥੇ ਆਏ ਹਾਂ ਜੀ। ਕੱਲ੍ਹ ਮੈਨੂੰ ਥੰਮਣ ਵਾਲਾ ਰੋਡ ਦੇ ਉੱਪਰ ਜਾਣ ਦਾ ਮੌਕਾ ਮਿਲਿਆ, ਮੈਂ ਬਹੁਤ ਔਖਾ ਹੋ ਕੇ ਜਾ ਕੇ, ਬਲਜੀਤ ਸਿੰਘ ਔਜਲਾ ਦਾ ਘਰ ਉਸੀ ਰੋਡ ਦੇ ਉੱਪਰ ਹੀ ਹੈ, ਬਲਜੀਤ ਸਿੰਘ ਤਾਂ ਨਹੀਂ ਬੋਲੇ ਪਰ ਮੈਨੂੰ ਮਹਿਸੂਸ ਹੋ ਰਿਹਾ। ਅੱਜ ਮੈਂ ਬਲਜੀਤ ਸਿੰਘ ਉਹਨਾਂ ਦੇ ਘਰਾਂ ਦੇ ਕੋਲ ਜਾ ਕੇ ਤਾਂ ਮੇਰੇ ਸ਼ੂਜ਼ ਦੀ ਬਦਤਰ ਹਾਲਤ ਹੋ ਗਈ, ਮੇਰੀ ਪੈਂਟ ਜਿਹੜੀ ਪਈ ਸੀ ਉਹਦੀ ਵੀ ਬਦਤਰ ਬਦਤਰ ਹਾਲਤ ਹੋ ਗਈ।
ਥੋੜ੍ਹਾ ਜਿਹਾ, ਮਤਲਬ ਮੈਨੂੰ ਪਤਾ ਕਿ ਇੱਕਦਮ ਨਹੀਂ ਹੋ ਸਕਦਾ, ਬਾਰਿਸ਼ ਹੋ ਗਈ ਹੈ, ਨੇਚਰ ਦੇ ਅੱਗੇ ਅੱਜ ਚਮੋਲੀ 'ਚ ਤੁਸੀਂ ਦੇਖ ਰਹੇ ਹੋ ਵੀ ਕੀ ਹੋ ਰਿਹਾ, ਨੇਚਰ ਦੇ ਅੱਗੇ ਕੋਈ ਨਹੀਂ ਲੜ ਸਕਦੇ, ਬਟ ਫਿਰ ਵੀ ਜਿੰਨਾ ਕੁ ਅਸੀਂ ਮਾਮਲਾ ਹੱਲ ਕਰ ਸਕਦੇ ਹਾਂ, ਜਿੱਦਾਂ ਤੁਹਾਡੇ ਕਿਤੇ ਖੱਡਾ ਹੈ, ਉਹ ਤੁਹਾਡੇ ਕੋਲ ਵਰਕਰਸ ਹੈਗੇ ਨੇ, ਤੁਸੀਂ ਦੋ ਵਰਕਰਸ ਉਹ ਲਗਾ ਦਿਓ ਵੀ ਜਿੱਥੇ ਖੱਡਾ ਹੈ ਘੱਟ ਤੋਂ ਘੱਟ ਟੋਆ ਤਾਂ ਭਰ ਦਿੱਤਾ ਜਾਵੇ। ਜਿਹੜਾ ਹੁਣ ਚਿੱਕੜ ਹੈ ਇਸ ਵੇਲੇ, ਜਿੱਧਰ ਨੂੰ ਜਾਓ, ਹੁਣ ਤੁਹਾਡੇ ਇੱਥੇ ਜਿੰਨੇ ਵੀ ਮੈਂਬਰਸ ਆਏ ਨੇ, ਹਰ ਮੈਂਬਰ ਬੜਾ ਬੜਾ ਪ੍ਰਧਾਨ ਜੀ ਤੋਂ ਸ਼ੁਰੂ ਕਰ ਦਿਓ, ਜੇ ਆਪਣੀ ਗੱਡੀ 'ਚ ਨਹੀਂ ਆਏ, ਜੇ ਤਾਂ ਸਕੂਟਰ 'ਤੇ ਆਏ ਹੈ ਤਾਂ ਫਿਰ ਬੜੇ ਬਚਦੇ ਬਚਦੇ ਆਏ ਹੋਣਗੇ। ਅਤੇ ਅਸੀਂ ਥੋੜ੍ਹਾ ਜਿਹਾ ਉਸ ਮਾਮਲੇ ਨੂੰ ਵੀ ਮਾੜਾ ਜਿਹਾ ਧਿਆਨ ਦੇ ਦੀ, ਕਿਉਂਕਿ ਮੈਨੂੰ ਲੱਗਦਾ ਕਿ ਬਿਲਗਾ ਅਸੀਂ ਐਕਚੁਅਲੀ ਕਹਿੰਦੇ ਸਾਡਾ ਪਿੰਡ ਬਿਲਗਾ, ਅਸੀਂ ਬੜੇ ਫਖਰ ਨਾਲ ਕਹਿੰਦੇ ਕਿ ਬਿਲਗਾ 'ਚ ਤੇ, ਲੇਕਿਨ ਜੇ ਸਾਡਾ ਅਸੀਂ ਫਖਰ ਨਾਲ ਕਹਿੰਦੇ ਹਾਂ ਤਾਂ ਫਖਰ ਦਾ ਵੀ ਥੋੜ੍ਹਾ ਜਿਹਾ ਉਹਦਾ ਹਲਕਾ ਜਿਹਾ ਇੰਤਜ਼ਾਮ ਵੀ ਕੀਤਾ ਜਾਵੇ ਕਿ ਜਿਹਦੇ ਨਾਲ ਕੋਈ ਬੰਦਾ ਬਿਲਗੇ 'ਚ ਆਵੇ, ਉਹ ਯਾਦ ਰੱਖੇ ਕਿ ਯਾਰ ਮੈਂ ਬਿਲਗਿਆ 'ਚ ਗਿਆ ਸੀਗਾ। ਅਤੇ ਜੇ ਬੰਦਾ ਵਿਚਾਰਾ ਡਿੱਗ ਗਿਆ ਤਾਂ ਉਹ ਫਿਰ ਵੀ ਜ਼ਿੰਦਗੀ ਭਰ ਲਈ ਭੁਲਾਏਗਾ ਨਹੀਂ ਵੀ ਮੈਂ ਬਿਲਗੇ ਗਿਆ, ਮੈਂ ਬਿਲਗੇ ਜਾ ਕੇ ਗਿਰਿਆ ਸੀ। ਅਤੇ ਅਸੀਂ ਉਹਨੂੰ ਥੋੜ੍ਹਾ ਜਿਹਾ ਇਸ ਚੀਜ਼ ਵੱਲ ਪਾਸੇ ਧਿਆਨ ਦਿੱਤਾ ਜਾਵੇ। ਬਹੁਤ ਬਹੁਤ ਧੰਨਵਾਦ, thank you sir.
ਇੱਕ ਮਿੰਟ ਜੀ। ਇੱਕ ਯੰਗ ਬੰਦੇ ਨੇ ਪਿੰਡਾਂ ਦੇ ਜਿਹੜੇ ਸਾਡੇ ਪਲੱਸ ਟੂ ਸਕੂਲ ਨੇ ਨਾ, ਵੈਸੇ ਵਧੀਆ ਮੇਰੇ ਕੋਲ ਬੋਲਣਾ ਤਾਂ ਸਾਡੇ ਲੈਕਚਰਾਰ ਨੇ ਰਹੇ ਹੋਏ, ਜਿੰਨੇ ਵੀ ਪਿੰਡਾਂ ਦੇ ਪਲੱਸ ਟੂ ਸਕੂਲ ਨੇ ਸਰਕਾਰੀ ਸਪੈਸ਼ਲੀ, ਮੇਰਾ ਖਿਆਲ ਪੰਜਾਬ ਦੇ ਅੰਦਰ ਕੋਈ ਵੀ ਪੇਂਡੂ ਖੇਤਰਾਂ ਦਾ ਇੱਕ ਵੀ ਸਕੂਲ ਮਾਣ ਨਾਲ ਨਹੀਂ ਇੱਦਾਂ ਕਹਿ ਸਕਦਾ ਕਿ ਸਾਡੇ ਕੋਲ ਚਾਰ ਜਾਂ ਪੰਜ ਜਾਂ ਛੇ ਲੈਕਚਰਾਰ ਹੈ, ਕਿਉਂਕਿ ਪਲੱਸ ਟੂ ਸਕੂਲ ਜਿਹੜੇ ਹੁੰਦੇ ਆ ਨਾ, ਉਹਦੇ ਵਿੱਚ ਲੈਕਚਰਾਰ ਨੇ ਹੀ ਪੜ੍ਹਾਉਣਾ ਹੁੰਦਾ। ਪਰ ਤੁਸੀਂ ਸ਼ਹਿਰੀ ਖੇਤਰਾਂ 'ਚ ਜਾ ਕੇ ਦੇਖੋ, ਸਪੈਸ਼ਲੀ ਜਿਹੜੇ ਜ਼ਿਲ੍ਹੇ ਨੇ, ਇੱਕ ਵੀ ਸਕੂਲ ਤੁਹਾਨੂੰ ਖਾਲੀ ਲੈਕਚਰਾਰ ਦੀ ਪੋਸਟ ਨਹੀਂ ਮਿਲੇਗੀ। ਸਰਕਾਰ ਤੱਕ ਇਹ ਪਹੁੰਚਾਇਆ ਜਾਵੇ ਕਿ ਇਹ ਕਿਹੋ ਜਿਹੀ ਪਾਲਿਸੀ ਹੈ। ਪਲੱਸ ਟੂ ਸਕੂਲ ਤਾਂ ਧੜਾ ਧੜ ਬਣੇ, ਔਰ ਲੰਬੇ ਸਮੇਂ ਤੋਂ, ਮੈਨੂੰ ਵੀ ਇੱਕੀ ਸਾਲ ਬਾਈ ਸਾਲ ਰਿਟਾਇਰ ਹੋਏ ਨੂੰ ਹੋ ਗਿਆ, ਮੈਂ ਜਦ ਦਾ ਦੇਖਦਾ, ਮੈਂ ਕਦੀ ਇੱਕ ਸਕੂਲ ਵੀ ਪੇਂਡੂ ਖੇਤਰਾਂ ਦਾ ਸਪੈਸ਼ਲੀ ਦੇਖਿਆ ਨਹੀਂ ਕਿ ਜਿੱਥੇ ਪੰਜ ਲੈਕਚਰਾਰ ਹੋਣ। ਇੱਕ ਜਾਂ ਦੋ, ਇੱਕ ਵੀ ਕਰਮ ਵਾਲੇ ਸਕੂਲਾਂ ਕੋਲ ਹੋ ਸਕਦਾ, ਇੱਕ ਜਾਂ ਦੋ ਹਾਰਡਲੀ, ਉਹ ਵੀ ਜਿੱਥੇ ਕੋਈ ਚੰਗੀ ਅਪਰੋਚ ਹੈ। ਕਿਉਂਕਿ ਜਾਂ ਤਾਂ ਆਪਾਂ ਇੱਦਾਂ ਕਹਿ ਸਕਦੇ ਹਾਂ, ਜਿਵੇਂ ਉਹ ਬੱਚੇ ਨੇ ਬੋਲਿਆ ਇੱਥੇ ਗਰੀਬਾਂ ਦੇ, ਇਹ ਵੀ ਗੱਲ ਸੱਚੀ ਹੋ ਸਕਦੀ। ਹੁਣ ਪ੍ਰਾਈਵੇਟ ਅਦਾਰੇ ਕਿਉਂ, ਉਹ ਵਿਚਾਰੇ ਉੱਥੇ ਕਿਹੜੇ ਅਮੀਰ ਪੜ੍ਹਾਉਂਦੇ ਆ, ਦੇਖਣ ਨੂੰ ਹੀ ਲੱਗਦਾ ਵੀ ਬਹੁਤ ਅਮੀਰ ਪੜ੍ਹਾਉਂਦੇ ਆ ਪ੍ਰਾਈਵੇਟ ਸਕੂਲਾਂ 'ਚ, ਦੇਖੋ ਦੇਖੀ ਹੋ ਗਿਆ। ਵੈਸੇ ਸਰਕਾਰੀ ਸਕੂਲ ਮਾੜੇ ਨਹੀਂ ਹੁੰਦੇ, ਜਦ ਉੱਥੇ ਪੜ੍ਹਾਉਣ ਵਾਲਾ ਕੋਈ ਨਹੀਂ, ਆਵਾਜ਼ ਤਾਂ ਆਏਗੀ। ਸੋ ਬੇਨਤੀ ਹੈ ਸਰਕਾਰ ਤੱਕ ਗੱਲ ਪਹੁੰਚਾਈ ਜਾਵੇ, ਕਿਉਂਕਿ ਲੰਬੇ ਸਮੇਂ ਤੋਂ ਬਾਈ ਸਾਲ ਦਾ ਕਿੰਨਾ ਪੀਰੀਅਡ ਹੁੰਦਾ, ਉਦੋਂ ਬਿਫੋਰ ਵੀ ਮੈਂ ਨਹੀਂ ਕੋਈ ਸਕੂਲ ਦੇਖਿਆ, ਗੱਲ ਸੱਚੀ ਹੈ, ਪੜਤਾਲ ਕੀਤੀ ਜਾਵੇ ਅਜਿਹਾ ਕਿਉਂ ਹੈ। ਸਰਕਾਰੀ ਪਾਲਿਸੀ ਗਲਤ ਹੋ ਸਕਦੀ, ਜਿਹੜੀ ਵੀ ਸਰਕਾਰ ਆਉਂਦੀ ਵੋਟਾਂ ਦੀ ਖਾਤਰ ਧੜਾ ਧੜ ਸਕੂਲ ਬਣਾਈ ਜਾਂਦੀ, ਪਹਿਲਾਂ ਇਹ ਦੇਖਦੀ ਨਹੀਂ ਵੀ ਅਸੀਂ ਟੀਚਰ ਮੁਹੱਈਆ ਕਰਾ ਸਕਦੇ ਹਾਂ। ਬੱਚਿਆਂ ਦਾ ਬੜਾ ਭਵਿੱਖ ਖਰਾਬ ਹੋ ਰਿਹਾ। ਇਹ ਗੱਲ ਸੱਚੀ ਆ। ਸਰਕਾਰ ਸਰਕਾਰੀ ਸਕੂਲਾਂ 'ਚ ਪੈਸਾ ਨਹੀਂ ਲੱਗਦਾ ਕੋਈ ਖਾਸ, ਹੈ ਨਾ, ਕੀ ਐਵੇਂ ਪੰਜ ਸੱਤ ਹਜ਼ਾਰ ਸਾਲ ਦਾ ਲੱਗ ਗਿਆ। ਅਤੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਲੱਖ ਰੁਪਏ ਤੋਂ ਘੱਟ ਮੇਰਾ ਖਿਆਲ ਬਈ ਆਹ ਜਿਹੜੇ ਪਲੱਸ ਟੂ ਦੇ ਵਿਦਿਆਰਥੀ ਪੜ੍ਹਦੇ ਆ, ਸੱਤਰ ਅੱਸੀ ਹਜ਼ਾਰ ਤੋਂ ਘੱਟ ਉਹਨਾਂ ਦੇ ਖਰਚੇ ਨਹੀਂ ਹੋਣੇ। ਉੱਥੇ ਸਾਰੇ ਅਮੀਰ ਨਹੀਂ ਪੜ੍ਹਦੇ। ਸੋ ਬੇਨਤੀ ਹੈ ਇਹ ਇਹਦੇ ਵੱਲ ਖਾਸ ਧਿਆਨ ਦੇ ਕੇ ਸਰਕਾਰ ਕੋਲ ਅਪਰੋਚ ਕੀਤੀ ਜਾਵੇ ਵੀ ਜਿੰਨੇ ਪਲੱਸ ਟੂ ਸਕੂਲ ਨੇ, ਕਿਉਂਕਿ ਉੱਥੇ ਸਪੈਸ਼ਲੀ ਸਾਇੰਸ ਅਤੇ ਕਮਰਸ ਦੇ ਟੀਚਰ ਹੀ ਹੈ ਨਹੀਂ, ਇਹ ਨਹੀਂ ਬੱਚੇ ਪੜ੍ਹਨਾ ਨਹੀਂ ਚਾਹੁੰਦੇ। ਸੋ ਮੈਂ ਜ਼ਿਆਦਾ ਨਾ ਲੰਬਾ ਕਰ ਕਰਾਂ। ਕਮੇਟੀਆਂ ਬਣਾਓਗੇ, ਠੀਕ ਹੈ, ਕਮੇਟੀਆਂ ਬਣਾਵਾਂਗੇ, ਅਸੀਂ ਵੀ ਉਹ 'ਚ ਕੰਮ ਕਰ ਸਕਦੇ ਹਾਂ, ਬਟ ਕਮੇਟੀ ਕੋਲ ਤਾਂ ਕੋਈ ਅਧਿਕਾਰ ਨਹੀਂ ਹੁੰਦਾ ਜਿਹੜਾ ਉਹ ਪਾਸ ਕਰੇ, ਯਾਰ ਇੱਥੇ ਤਾਂ ਟੀਚਰ ਹੀ ਕੋਈ ਹੈ ਨਹੀਂ, ਸਾਡੇ ਕਹੇ 'ਤੇ ਟੀਚਰ ਭੇਜੋ। ਇਹ ਸਰਕਾਰ ਨੇ ਕਰਨਾ ਹੁੰਦਾ। ਸੋ ਬੇਨਤੀ ਹੈ ਦਫ਼ਤਰ ਨੂੰ ਇਹ ਪਹੁੰਚਾਇਆ ਜਾਵੇ ਸਰਕਾਰ ਤੱਕ, ਤਾਂ ਕਿ ਪੇਂਡੂ ਖੇਤਰਾਂ ਦੇ ਬੱਚੇ ਵੀ ਲਾਹਾ ਲੈ ਸਕਣ। ਧੰਨਵਾਦ।
ਜਿਹੜੀ ਮੈਂ ਤੁਹਾਡੇ ਅੱਗੇ ਬਿਲਗੇ ਦੀ ਸਮੱਸਿਆ ਰੱਖਣੀ ਚਾਹੁੰਦਾ, ਉਹ ਇਹ ਆ ਬਈ ਜਿੰਨੇ ਵੀ ਆਪਣੇ ਚਾਹੇ ਬਿਲਗੇ ਤੋਂ ਮੁਆਈ ਰੋਡ ਹੈ, ਚਾਹੇ ਤਲਮਨ ਰੋਡ ਆ, ਇੱਥੇ ਕੁਝ ਅਜਿਹੇ ਦਰੱਖਤ ਝਾੜੀਆਂ ਆ ਜਿਹੜੀ ਉਹਨਾਂ ਦੀ ਕਟਾਈ ਹੋਣੀ ਬਹੁਤ ਜ਼ਰੂਰੀ ਆ, ਲੰਘਣ ਵਾਲਿਆਂ ਲਈ ਸਮੱਸਿਆ। ਉੱਤੋਂ ਅਗਲਾ ਪੁਆਇੰਟ ਹੈ ਵੀ ਜਿਵੇਂ ਕੁੜੀਆਂ ਦੇ ਸਕੂਲ ਵਾਲੇ ਰਾਹ 'ਤੇ ਜਾਂ ਜਿੰਨੇ ਵੀ ਆਊਟਰ ਆ, ਉੱਥੇ ਲੋਕਾਂ ਵੱਲੋਂ ਢੇਰੀਆਂ ਲਾਈਆਂ ਆ ਕੂੜੇ ਦੀਆਂ। ਉਹ ਸਮੇਂ ਸਿਰ ਇੱਕ ਤਾਂ ਉਹ ਨਹੀਂ ਚੱਕ ਹੁੰਦੀਆਂ, ਤਾਂ ਇੱਕ ਇਹ ਆਪਣੇ ਜਿਹੜੇ ਡੰਪ ਆ ਕੂੜੇ ਦੇ ਬਣੇ, ਇਹ ਸਮੇਂ ਸਿਰ ਖਾਲੀ ਨਹੀਂ ਹੁੰਦੇ ਕਰਕੇ ਸਾਰਿਆਂ ਦੀ ਸਮੱਸਿਆ ਹੈ। ਅਤੇ ਇਸੇ ਤਰ੍ਹਾਂ ਜਿਹੜੀ ਵਿੱਦਿਆ ਦੀ ਗੱਲ ਕੀਤੀ ਆ, ਉਹ ਸਾਰੇ ਪੰਜਾਬ ਵਿੱਚ ਸਾਰਿਆਂ ਦੀ ਇੱਕੋ ਜਿਹੀ ਸਮੱਸਿਆ, ਸਕੂਲਾਂ 'ਚ ਪ੍ਰਿੰਸੀਪਲ ਹੈ ਨਹੀਂ, ਲੈਕਚਰਾਰ ਹੈ ਨਹੀਂ। ਮੈਂ ਇੱਥੇ ਸੁਝਾਅ ਦੇਣਾ ਚਾਹੁੰਦਾ ਹਾਂ ਵੀ ਜੇ ਆਪਾਂ ਜਿਹੜੇ ਦਾਨੀ ਸੱਜਣ ਆ, ਜਿਵੇਂ ਸਾਇੰਸ ਗਰੁੱਪ ਚੱਲਦਾ, ਉਹਦੀ ਤਰਜ਼ 'ਤੇ ਜੇ ਅਗਰ ਆਪਾਂ ਦਾਨੀ ਸੱਜਣਾਂ ਨੂੰ ਅਪੀਲ ਤੁਸੀਂ ਕਰੋ ਵੀ ਸਾਨੂੰ ਇਸ ਵੇਲੇ ਜ਼ਰੂਰਤ ਆ ਬਿਲਗੇ ਦੇ ਵਿੱਚ ਵਿੱਦਿਆ ਨੂੰ ਲੈ ਕੇ, ਜੇ ਲੋਕ ਜਿਹੜਾ ਉਹ ਦਾਨ ਕਰਨ ਤਾਂ ਆਪਾਂ ਜਿਹੜਾ ਇਹ ਔਖਾ ਸਮਾਂ ਆ ਇਹ ਕੱਢ ਸਕਦੇ ਹਾਂ, ਜਿੰਨਾ ਚਿਰ ਸਰਕਾਰਾਂ ਜਿਹੜੀਆਂ ਆ ਉਹ ਚਾਹੇ ਹੋਣ ਵਾਲੀ ਸਰਕਾਰ ਜਾਂ ਮੰਨ ਲਓ ਭਵਿੱਖ ਦੇ ਵਿੱਚ ਲੈਕਚਰਾਰ ਜਿਹੜੇ ਭਰਤੀ ਨਹੀਂ ਹੁੰਦੇ ਜਾਂ ਸਨੋਰਟੀ ਵਾਈਜ਼ ਜਿਹੜਾ ਆ ਮਾਸਟਰਾਂ ਨੂੰ ਅੱਗੇ ਲੈਕਚਰ ਦਾ ਨਹੀਂ ਬਣਾਇਆ ਜਾਂਦਾ। ਅਤੇ ਇੱਕ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਮੈਂ ਖੁਦ ਤਾਂ ਨਹੀਂ ਦੇਖਿਆ ਹੈ, ਮੈਨੂੰ ਇਹ ਪਤਾ ਲੱਗਾ ਵੀ ਜਿਹੜੀ ਕਰਤਾਰਪੁਰ ਵਿਰਾਸਤ ਬਣੀ ਆ, ਉੱਥੇ ਬਿਲਗੇ ਦੇ ਦੇਸ਼ ਭਗਤਾਂ ਨੂੰ ਲੈ ਕੇ ਆਪਣਾ ਉੱਥੇ ਕੋਈ ਜ਼ਿਕਰ ਹੈ ਨਹੀਂ। ਆਪਾਂ ਬੜੇ ਲੰਮੇ ਸਮੇਂ ਤੋਂ ਇਹ ਜ਼ਿਕਰ ਕਰਦੇ ਹਾਂ ਵੀ ਆਪਣਾ ਦੇਸ਼ ਭਗਤਾਂ ਦਾ ਪਿੰਡ ਹੈ। ਉਹ ਤੁਸੀਂ ਆਪ ਵੀ ਵਿਜਿਟ ਕਰਕੇ ਦੇਖ ਲਓ ਵੀ ਵਾਕਿਆ ਉੱਥੇ ਇੱਦਾਂ ਆ।
ਜੇ ਅਗਰ ਉੱਥੇ ਸਾਡਾ ਉੱਥੇ ਨਾਂ ਨਿਸ਼ਾਨ ਹੈ ਨਹੀਂ ਤਾਂ ਫਿਰ ਆਪਾਂ ਬਹੁਤ ਚਿਰ ਦੇ ਦੇਸ਼ ਭਗਤਾਂ ਦਾ ਪਿੰਡ ਜਿਹੜਾ ਕਹਾਉਂਦੇ ਹਾਂ। ਇਹ 'ਤੇ ਜ਼ਿਕਰ ਜਿਹੜਾ ਇਹ 'ਤੇ ਜਿਹੜੀ ਸਮੀਖਿਆ ਹੋਣੀ ਚਾਹੀਦੀ ਆ ਵੀ ਇਹ ਅਸੀਂ ਬਾਰਦੌਲੀ ਦਾ ਜਿਹੜਾ ਖਿਤਾਬ ਦੀ ਗੱਲ ਕਰਦੇ ਹਾਂ, ਉਹ ਕਿੱਥੇ ਰਹਿ ਗਈ ਗੱਲ। ਅਤੇ ਇਸੇ ਤਰ੍ਹਾਂ ਜਿਵੇਂ ਮਸ਼ੀਨ ਆਪਣੀ ਜਿਹੜੀ ਉਹ ਕਚਰਾ ਛਾਨਣ ਵਾਲੀ ਆ, ਆਪਾਂ ਮੰਨ ਲਓ ਕਹਿਣ ਦਾ ਹੁਣ ਤੱਕ ਦੋ ਪਲਾਟ ਵੱਡੇ ਭਰ ਦਿੱਤੇ ਆ ਕਚਰੇ ਨਾਲ, ਤੀਜੇ ਦੀ ਹੁਣ ਜਿਹੜਾ ਆ ਛੱਪੜ ਆ, ਉਹਦੀ ਇੱਕ ਸਾਈਡ 'ਤੇ ਆਪਾਂ ਕਚਰਾ ਸਿੱਟੀ ਜਾਂਦੇ ਹਾਂ। ਨੇੜੇ ਆਬਾਦੀ ਲਈ ਕਦੀ ਨਹੀਂ ਸੋਚਿਆ ਹੈ ਵੀ ਉਹਨਾਂ ਨੂੰ ਮੰਨ ਲਓ ਗੰਦਗੀ ਭਰੀ ਜਿਹੜੀ ਹਵਾ ਦਿੰਦੇ ਹਾਂ, ਉਹਦੇ ਬਦਲੇ ਸਾਨੂੰ ਨਾਲੋਂ ਨਾਲ ਉੱਤੇ ਮਾੜਾ ਮੋਟਾ ਮਿੱਟੀ ਦਾ ਛਾਣਾ ਹੋਣਾ ਚਾਹੀਦਾ ਸੀ, ਉਹ ਨਹੀਂ ਹੋਇਆ। ਹਾਂ, ਇਹ ਗੱਲ ਹੈ ਵੀ ਇੱਕ ਵਿਚਾਰ ਆ ਵੀ ਸਾਰੇ ਬਿਲਗੇ ਨੂੰ, ਨਗਰ ਵਾਸੀਆਂ ਨੂੰ, ਖਾਸ ਕਰਕੇ ਬਾਜ਼ਾਰ ਵਾਲੇ ਜਿੰਨੇ ਵੀ ਦੁਕਾਨਦਾਰ ਆ, ਵੀ ਪੋਲੀਥੀਨ ਜਿਹੜਾ ਆ ਉਹ ਕਚਰੇ 'ਚ ਨਹੀਂ ਜਾਣਾ ਚਾਹੀਦਾ। ਅਗਰ ਅਸੀਂ ਇਹਨਾਂ ਪੋਲੀਥੀਨ ਨੂੰ ਸੁੱਕਾ ਰੱਖ ਲਈਏ ਔਰ ਉਹ ਸਫਾਈ ਕਰਮਚਾਰੀਆਂ ਨੂੰ ਅਸੀਂ ਸੁੱਕਾ ਦੇ ਦਈਏ ਤਾਂ ਮੇਰੇ ਖਿਆਲ ਨਾਲ ਜਿਹੜੇ ਹਾਲਾਤ ਬਣੇ ਆ ਕਚਰੇ ਦੇ, ਉਹ ਇੰਨੇ ਮਾੜੇ ਨਹੀਂ ਬਣਨਗੇ। ਅਤੇ ਪੋਲੀਥੀਨ ਵੱਖਰਾ ਜਿਹੜਾ ਆ ਉਹ ਵੈਸੇ ਤਾਂ ਤੁਹਾਡੀ ਜਾਣਕਾਰੀ ਲਈ ਇਹ ਜਿਹੜਾ ਆਪਣਾ ਇਹ ਕੂੜਾ, ਇਹਨੂੰ ਕਾਲਾ ਸੋਨਾ ਕਹਿੰਦੇ ਆ ਦੇ ਆ। ਜੇ ਅਗਰ ਤੁਸੀਂ ਉਹਨੂੰ ਅਜੇ ਤੱਕ ਕਾਲਾ ਸੋਨਾ ਵਾਕਿਆ ਹੀ ਉਹਨੂੰ ਆਮਦਨ ਦਾ ਸਾਧਨ ਬਣਾਇਆ ਹੋਵੇ ਤਾਂ ਹੁਣ ਨੂੰ ਦ੍ਰਿਸ਼ ਕੁਛ ਹੋਰ ਹੋਣਾ ਸੀ। ਅਤੇ ਆਸ ਕਰਦੇ ਹਾਂ ਵੀ ਜੇ ਅਗਰ ਤੁਸੀਂ ਇਸ ਕਾਲੇ ਸੋਨੇ ਨੂੰ ਸੰਭਾਲਣ 'ਚ ਆਪਣਾ ਆਉਣ ਵਾਲੇ ਸਮੇਂ 'ਚ ਕੋਈ ਵਧੀਆ ਸਕੀਮ ਹੋਵੇ ਤਾਂ ਹੋਰ ਵੀ ਵਧੀਆ ਹੋਊਗਾ, ਤੁਹਾਡਾ ਆਮਦਨ ਦਾ ਸਾਧਨ ਬਣ ਜੂਗਾ। ਇੰਨੀਆਂ ਕੁ ਮੇਰੀਆਂ ਬੇਨਤੀਆਂ ਆ। ਅਤੇ ਇੱਕ ਰਹਿ ਗਿਆ ਸ਼ਾਇਦ ਜਿਹੜਾ ਨਾ ਚਾਰ ਨੰਬਰ ਵਾਰਡ ਤੋਂ ਜਿੱਥੋਂ ਕੁ ਬੱਸ ਸਟੈਂਡ ਨੂੰ ਰਸਤਾ ਆ, ਉਹ ਕ੍ਰੋਸ ਬਣਦਾ ਰਸਤਾ, ਉੱਥੇ ਇੱਕ ਪੁਲੀ ਟੁੱਟੀ ਆ ਅਤੇ ਸ਼ਾਇਦ ਮੇਰੇ ਖਿਆਲ ਨਾਲ ਪੁਲੀ ਕਹਿ ਹੋ ਗਿਆ, ਜਾਲੀ ਟੁੱਟੀ ਆ।
ਕਿੱਥੇ ਕੁ ਜੀ?
ਜਿਹੜੀ ਉਹ ਕੋਠੀ ਬਣੀ ਆ ਚਾਚੇ ਤੇਜੇ ਹੋਣਾ ਵਾਲੀ ਆ ਨਾ, ਉਹਨਾਂ ਦੀ ਫੈਮਿਲੀ 'ਚੋਂ, ਉਹ ਮੋੜ ਦੇ ਉੱਤੇ ਟੀ ਪੁਆਇੰਟ ਦਾ, ਉਹ ਦੇਖ ਲਿਓ।
ਅੱਛਾ, ਜਿਹੜਾ ਟੀ ਪੁਆਇੰਟ ਜਿਹਾ ਵਾ।
ਉਹ ਜੇ ਉਹ ਸਮੇਂ ਸਿਰ ਉਹਦਾ ਢੱਕਣ ਹੋ ਜਾਵੇ ਤਾਂ ਕਿਸੇ ਦਾ ਵਿੱਚ ਪੈਰ ਪੂਰ ਪੈਣ ਤੋਂ ਬਚਾਅ ਹੋ ਸਕਦਾ।
Thank you.
ਧੰਨਵਾਦ।